ਹਰੀਪੁਰ ਦੇ ਨੇੜੇ ਪੈਂਦੇ ਗ੍ਰੀਨ ਸਿਟੀ ਰੋਡ ਤੇ ਮਿਲੀ ਲਾਸ਼। ਸੂਤਰਾਂ ਮੁਤਾਬਕ ਦੱਸਿਆ ਜਾ ਰਿਹਾ ਕਿ ਮਨੋਜ ਕੁਮਾਰ ਪੁੱਤਰ ਮਹਿਤਗਿਰੀ ਵਾਸੀ ਬਿਹਾਰ ਦਾ ਰਹਿਣ ਵਾਲਾ ਸੀ, ਜੋ ਕਿ ਪਿਛਲੇ 10 ਸਾਲ ਤੋਂ ਗਾਂਧੀ ਨਗਰ ਆਦਮਪੁਰ ਵਿਖੇ ਕਿਰਾਏ ਤੇ ਰਹਿੰਦਾ ਸੀ ਅਤੇ ਹੁਣ ਕੋਲ ਕੰਮ ਕਰ ਰਿਹਾ ਸੀ, ਜਿਨ੍ਹਾਂ ਕੋਲ ਉਹਨਾਂ ਦੀ ਮੋਟਰ ਤੇ ਰਹਿੰਦਾ ਸੀ। ਪੱਤਰਕਾਰ ਸਦਾਨੰਦ ਸਾਬੀ ਦੀ ਰਿਪੋਰਟ।
ਕੀ ਨਾਮ ਹੈ ਤੁਹਾਡਾ?
शांति।
जी, आपके पति थे जिनकी डेथ हुई?
हाँ जी। हाँ जी।
ठीक है, ਕੀ ਨਾਮ क्या है ਇਹਨਾਂ ਦਾ?
शांति बोले।
शांति इनका नाम?
मेरा शांति है।
नहीं, इनका नाम क्या था आपके पति का?
मनोज।
जी, इनकी डेथ कैसे हो गई?
मेरे को नहीं पता भाजी।
ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨੋਜ ਕੁਮਾਰ ਹੈ ਜੀ।
ਹਾਂਜੀ, ਤੇ ਜੋ ਇਹ ਮਾਮਲਾ ਕੀ ਹੈ ਸਰ ਸਾਰਾ, ਜਿਹੜੀ ਲਾਸ਼ ਇੱਥੇ ਮਿਲੀ ਹੈ ਸਰ?
ਇਹ ਸਾਰੇ ਡਰਿੰਕ ਤੋਂ ਜ਼ਿਆਦਾ ਕਰਦੇ ਆ।
ਜੀ, ਕੀ ਨਾਮ ਕੀ ਇਹਨਾਂ ਦਾ?
ਮਨੋਜ ਕੁਮਾਰ ਜੀ।
ਕਿੱਥੋਂ ਦੇ ਸੀ ਸਰ ਇਹ?
ਇਹ ਸਾਰਾ ਆਧਾਰ ਕਾਰਡ ਆ ਗਏ ਜੀ, ਚੈੱਕ ਕਰ ਲਓ।
ਅੱਛਾ ਜੀ।
ਇੱਥੇ ਰਹਿੰਦੇ ਯਾਨੀ ਕਿ 10 ਸਾਲ ਤੋਂ।
ਜੀ।
ਮਤਲਬ ਹਾਂਜੀ।
ਵੈਸੇ ਪ੍ਰਵਾਸੀ ਹੈ ਨਾ, ਕਿਤੇ ਦੂਰ ਪਾਰ ਰਹਿੰਦੇ ਆ, ਜਿੱਦਾਂ ਯੂਪੀ ਬਿਹਾਰ ਤੋਂ ਰਹਿੰਦੇ ਜਾਂ ਕਿਤੇ ਹੋਰ?
ਸਾਰਾ ਆਧਾਰ ਕਾਰਡ ਤੋਂ ਪਤਾ ਲੱਗੇ।
ਜੀ।
ਹਾਂਜੀ।
ਤੇ ਸਰ ਫਿਰ ਹੁਣ ਕੀ ਅੱਗੇ ਕੀ ਪੁੱਛਗਿੱਛ ਹੋਈ ਹੈ ਸਰ?
ਸਾਰਾ ਆਏ, ਕਹਿੰਦੇ ਇਹਨਾਂ ਨੂੰ ਪੋਸਟਮਾਰਟਮ ਕਰਾ ਕੇ ਫਿਰ ਦਾਗ ਦੇਵਾਂਗੇ।
ਜੀ, ਠੀਕ ਹੈ। ਹਾਂਜੀ ਸਰ, ਕੀ ਹੈ ਸਰ ਸਾਰਾ ਮਾਮਲਾ ਸਰ?
ਮਾਮਲਾ ਤਾਂ ਮੈਂ ਹਾਜ਼ਰ, ਮੈਨੂੰ ਫੋਨ ਆਇਆ ਕਿਸੇ ਦਾ, ਕਹਿੰਦੇ ਵੀ ਕੋਈ ਇਦਾਂ ਵੀ ਡਿੱਗਿਆ ਪਿਆ ਆ ਬੰਦਾ, ਪ੍ਰਵਾਸੀ ਮਜ਼ਦੂਰ ਆ। ਤੇ ਜਦੋਂ ਆਣ ਕੇ ਵੇਖਿਆ ਤਾਂ ਪਤਾ ਕੀਤਾ ਤੇ ਉਹ ਜਿਨ੍ਹਾਂ ਦੀ ਮੋਟਰ ਤੇ ਰਹਿੰਦੇ ਆ ਤੇ ਉਹਨਾਂ ਵੀ ਦੱਸਿਆ ਵੀ ਰਾਤ ਕਿਤੇ ਜ਼ਿਆਦਾ ਕਿਤੇ ਡਰਿੰਕ ਕੀਤੀ ਸੀ ਤੇ ਕਿਤੇ ਠੇਡਾ ਲੱਗ ਗਿਆ ਤੇ ਰਾਤ ਹੀ ਬਾਹਰ ਪਿਆ ਰਿਹਾ ਤੇ ਉਹਦੇ ਨਾਲ ਫਿਰ ਇਹਦੀ ਜਿਹੜੀ ਮੌਤ ਹੋ ਗਈ ਹੈ ਤੇ ਉਹ ਕਾਰਵਾਈ ਕਰ ਰਹੇ ਆ ਜੀ।
ਓਵਰਡੋਜ਼ ਹੋ ਗਿਆ ਡਰਿੰਕ ਨਾ।
ਨਾਮ ਇਹਦਾ ਮਨੋਜ ਆ ਜੀ।
ਜੀ ਜੀ
ਉਦਾਂ ਇਹ ਪ੍ਰਵਾਸੀ ਮਜ਼ਦੂਰ ਲੱਗਦਾ, ਪਰ ਇਹ 10 ਸਾਲ ਤੋਂ ਇਹਦਾ ਆਧਾਰ ਕਾਰਡ ਇੱਥੇ ਦਾ ਬਣਿਆ ਲੋਕਲੀ ਆਦਮਪੁਰ ਦਾ।
ਜੀ ਜੀ
ਹੁਣ
ਸਰ, ਇਹਨਾਂ ਦੀ ਡੈਥ ਨੂੰ ਕਿੰਨਾ ਟਾਈਮ ਹੋ ਗਿਆ ਸਰ?
ਸਰੀਰ ਤੇ ਆਕੜਿਆ, ਉਹਦੀ ਜਿਹੜੀ ਇਨਫੋਰਮੇਸ਼ਨ ਹਿਸਾਬ ਨਾਲ ਤਾਂ ਵੀ ਹੋ ਹੀ ਗਏ ਨੇ ਕੋਈ 12-13 ਘੰਟੇ।
Okay sir.